ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਸ਼ਹਿਰ ਦੇ ਤਿਬੜੀ ਰੋਡ ਵਿਖੇ। ਤਿਬੜੀ ਰੋਡ ਦੇ ਵਿਖੇ ਨਿਊ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਡੇਲੀ ਨੀਡਸ ਦੀ ਜਿਹੜੀ ਹੈ ਉਹ ਸ਼ੋਪ ਖੁੱਲ ਚੁੱਕੀ ਹੈ, ਜਿਸ ਵਿੱਚ ਬਹੁਤ ਹਰ ਤਰ੍ਹਾਂ ਦੇ ਜਿਹੜੇ ਸਮਾਨ ਹੈ ਇੱਥੇ ਅਵੇਲੇਬਲ ਨੇ, ਚਾਹੇ ਉਹ ਗਰੋਸਰੀ ਹੋਏ, ਚਾਹੇ ਸਟੇਸ਼ਨਰੀ ਹੋਏ, ਚਾਹੇ ਬੇਕਰੀ ਦਾ ਸਮਾਨ ਹੋਏ, ਔਰ ਬਹੁਤ ਵਧੀਆ ਕੁਆਲਿਟੀ ਦਾ ਔਰ ਹਰ ਤਰ੍ਹਾਂ ਦੀ ਇਹਨਾਂ ਕੋਲ ਚੀਜ਼ ਜਿਹੜੀ ਹੈ ਅਵੇਲੇਬਲ ਹੈਗੀ ਹੈ। ਇੱਥੋਂ ਤੱਕ ਕਿ ਆਪਾਂ ਗੱਲ ਕਰੀਏ ਕਿ ਇਹਨਾਂ ਕੋਲ ਫਰੈਸ਼ ਪਨੀਰ, ਜਿਹੜਾ ਦੁੱਧ ਹੈ, ਹੋਰ ਵੀ ਤਰ੍ਹਾਂ ਦੀ ਜਿਹੜੀ ਆਈਟਮਾਂ ਇੱਥੇ ਅਵੇਲੇਬਲ ਹੈ। ਇਹਨਾਂ ਦੀ ਜਿਹੜੀ ਡੀਲਿੰਗ ਹੈ ਬਹੁਤ ਵਧੀਆ ਨੇ ਔਰ ਬਹੁਤ ਸਾਰੇ ਕਸਟਮਰ ਇੱਥੇ ਆ ਕੇ ਆਪਣੇ ਆਪ ਨੂੰ ਜਿਹੜਾ ਸੈਟੀਸਫਾਈ ਕਰਦੇ ਨੇ। ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਇੱਥੋਂ ਜਿਹੜੇ ਕਸਟਮਰ ਹੈਗੇ ਆ ਇੱਦਾਂ ਵੀ ਗੱਲਬਾਤ ਕਰਾਂਗੇ ਕਿ ਉਹ ਕਦੋਂ ਤੋਂ ਇਹਨਾਂ ਦੇ ਨਾਲ ਜੁੜੇ ਨੇ ਔਰ ਕਿਹੋ ਜਿਹੀ ਇਹਨਾਂ ਦੀ ਸਹੂਲਤਾਂ ਜਿਹੜੀਆਂ ਉਹ ਉਹਨਾਂ ਨੂੰ ਮਿਲ ਰਹੀਆਂ ਨੇ ਜੀ।
ਹਾਂਜੀ ਸਰ, ਇਹ ਗੁਰਦਾਸਪੁਰ ਦਾ ਬਹੁਤ ਹੀ ਵਧੀਆ ਨੀਟ ਐਂਡ ਕਲੀਨ ਸਟੋਰ ਆ ਭਾਜੀ। ਇਹ ਆਲ ਨੀਡਸ, ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਸਾਰੀ ਇੱਥੋਂ neat and clean and fresh ਮਿਲੇਗੀ। ਸਾਰੀ ਅਪ ਟੂ ਡੇਟਡ ਚੀਜ਼ਾਂ ਨੇ ਐਂਡ ਬਹੁਤ ਹੀ ਵਧੀਆ ਭਾਜੀ ਉਹਨਾਂ ਦੀ ਡੀਲਿੰਗ ਹੈ। ਘਰ ਦਾ ਦੁੱਧ, ਘਰ ਦਾ ਦਹੀਂ, ਘਰ ਦਾ ਪਨੀਰ ਵੀ ਇੱਥੇ ਮਿਲਦਾ। ਔਰ ਬਾਕੀ ਤੇ ਕਹਿਣ ਦੀ ਲੋੜ ਹੀ ਨਹੀਂ, ਇੱਕ ਵਾਰ ਵਿਜ਼ਿਟ ਕਰੋਗੇ ਪਤਾ ਲੱਗ ਜਾਊਗਾ। Everything is fine here, very nice ਚੀਜ਼। ਬੱਸ ਸਟੈਂਡ ਦੇ ਲਾਗੇ ਸਭ ਤੋਂ ਵਧੀਆ ਸਹੂਲਤ ਵਾਲੀ ਚੀਜ਼ ਇਹ ਹੈ। ਸਾਰੀਆਂ ਡਰਿੰਕਸ ਆਲਵੇਜ਼ ਕੂਲ ਮਿਲਦੀਆਂ ਨੇ, ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ।
ਦੀਵਾਲੀ ਦੇ ਮੌਕੇ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੀਵਾਲੀ ਦੇ ਮੌਕੇ ਦੇ ਵਿੱਚ ਕੋਈ ਪਿਆਰ ਵੰਡੋ ਪਿਆਰ ਦਿਓ, ਰਿਸਪੈਕਟ ਆਲ।
ਜੀ।
ਕਦੋਂ ਕਦੋਂ ਤੋਂ ਜੁੜੇ ਹੋ ਤੁਸੀਂ?
ਮੈਨੂੰ ਇੱਥੇ ਜਦੋਂ ਦੇ ਭਾਜੀ ਆਏ ਨੇ, ਉਦੋਂ ਦੇ ਜੁੜੇ।
ਕਿਸ ਤਰ੍ਹਾਂ ਦਾ?
ਮੈਂ ਇੱਥੇ ਸਾਹਮਣੇ 7 ਨੰਬਰ ਸਕੀਮ 'ਚ ਰਹਿੰਦਾ। ਠੀਕ ਹੈ, thank you.
ਮੈਂ ਰਣਜੀਤ ਸਿੰਘ, ਆਪਣੀ ਇਹ ਸਟੋਰ ਹੈ ਆਪਣਾ ਡੇਲੀ ਸਟੋਰ, ਉਹਦੇ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ।